ਚੱਲਣਾ ਨਹੀਂ। ਤੇ ਵੰਡ ਕੇ ਛਕਣ ਤੇ ਨਾਮ ਜਪਣ ਵਾਲਾ ਗੁਰੂ ਪਿਆਰਿਓ, ਇਹ ਖਾਤਾ ਜੇ ਆਪਣੇ ਤੋਂ ਬੜਾ ਦੂਰ ਹੈ। ਫਿਰ ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਧੰਨ ਧੰਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਕਿਉਂਕਿ ਦਾਸ ਸਾਹਿਬ ਹੁਣੇ ਹੀ ਪਾਉਂਟਾ ਸਾਹਿਬ ਦਰਸ਼ਨ ਕਰਕੇ, ਯਾਤਰਾ ਕਰਕੇ ਆਇਆ ਹੈ। ਉੱਥੇ ਜਦੋਂ ਸੰਤ ਕਿਰਪਾਲ ਦਾਸ ਜੀ ਸਿਲਾ, ਕਿਰਪਾਲ ਸਿਲਾ ਗੁਰੂ ਘਰ ਦਰਸ਼ਨ ਕੀਤੇ ਤੇ ਗੁਰੂ ਪਿਆਰਿਓ ਮਨ ਨੂੰ ਪਤਾ ਲੱਗਿਆ ਵੀ ਠੀਕ ਹੈ, ਮਹਾਰਾਜ ਜੀ ਦੀ ਕਿਰਪਾ ਨਾਲ ਇਹ ਸੰਤ ਬਾਬਾ ਸ਼੍ਰੀ ਚੰਦ ਤੋਂ ਹੀ ਇਹ ਪਰੰਪਰਾ ਚੱਲਦੀ ਆ ਰਹੀ ਹੈ ਤੇ ਮਹਾਰਾਜ ਦੀ ਕਿਰਪਾ ਨਾਲ ਇੱਥੇ ਅੱਜ ਵੀ ਜੋ ਗੁਰੂ ਪਿਆਰਿਓ ਜੀ ਸੰਤਾਂ ਦੀ ਮਹਿਮਾ ਦੀ ਗੱਲ ਕਰੀਏ ਤੇ ਕੋਈ ਵਰਣਨ ਨਹੀਂ ਕਰ ਸਕਦੇ ਆਪਾਂ। ਪਰ ਗੁਰੂ ਪਿਆਰਿਓ, ਦਸਵੇਂ ਪਾਤਸ਼ਾਹ ਜੀ ਨੇ ਜੋ ਤਿੰਨ ਉਪਦੇਸ਼ ਸਾਨੂੰ ਦਿੱਤੇ, ਉਹ ਕਿਹੜਾ ਦਿੱਤਾ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਪਹਿਲਾਂ ਰਹਿਤ ਦੀ ਗੱਲ ਕੀਤੀ ਹੈ ਗੁਰੂ ਪਿਆਰਿਓ। ਸਿੱਖ ਤਾਂ ਆਪਾਂ ਸਾਰੇ ਹੀ ਆ ਉਹਦੀ ਨਜ਼ਰਾਂ 'ਚ। ਗੁਰੂ ਨਾਨਕ ਸਾਹਿਬ ਨਾਮ ਲੇਵਾ, ਸਾਰੇ ਆਪਾਂ ਸਿੱਖ ਹੀ ਆ। ਪਰ ਗੁਰੂ ਸਾਹਿਬ ਨੂੰ ਇਹ ਕਥਨ ਕਰਨਾ ਪਿਆ, ਕਿਉਂ ਕਰਨਾ ਪਿਆ? ਉਹਨੇ ਫਿਰ ਕਿਹਾ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਠਾਕੁਰ ਮੈਂ ਉਸ ਕਾ ਚੇਰਾ। ਤੇ ਗੁਰੂ ਪਿਆਰਿਓ, ਫਿਰ ਅੱਗੇ ਜਿਹੜੀ ਤੀਜੀ ਗੱਲ ਉਹਨੇ ਗੁਰੂ ਸਾਹਿਬ ਨੇ ਸਾਨੂੰ ਸਮਝਾਈ ਨਾ, ਤੇ ਉਹ ਪੱਲੇ ਬੰਨ੍ਹਣ ਵਾਲੀ ਸੀ, ਪਰ ਉਹ ਅਸੀਂ ਵਿਸਾਰ ਦਿੱਤੀ। ਗੁਰੂ ਸਾਹਿਬ ਨੇ ਤੀਜਾ ਉਪਦੇਸ਼ ਕੀਤਾ ਕਿ ਜਹਾਂ ਤਹਾਂ ਕਾ ਛਕੇ ਪ੍ਰਸਾਦ, ਉਹ ਨਹੀਂ ਸਿੱਖ ਮੇਰਾ ਆਦਿ ਜੁਗਾਦ। ਤੇ ਅੱਜ ਸਾਡੇ ਨਾਲ ਉਹੀ ਹਾਲ ਹੋ ਰਿਹਾ ਹੈ। ਅੱਜ ਅਸੀਂ ਐਵੇਂ ਮਾੜੀ ਜਿਹੀ ਥੋੜ੍ਹਾ ਆਪਣਾ ਮਸਲਾ ਹੱਲ ਕਰਨ ਵਾਸਤੇ, ਆਪਣਾ ਮਨੋਰਥ ਪੂਰਾ ਕਰਨ ਵਾਸਤੇ ਐਵੇਂ ਜਣੇ ਖਣੇ ਦੀ ਖੁਸ਼ਾਮਦ ਕਰਦੇ ਫਿਰਦੇ ਹਾਂ ਗੁਰੂ ਪਿਆਰਿਓ, ਰਾਜਨੀਤੀ ਤੱਥ ਵਿੱਚ ਆ ਕੇ, ਤੇ ਪੱਲੇ ਸਾਡੇ ਕੁਛ ਨਹੀਂ ਪੈ ਰਿਹਾ। ਕਿਉਂ ਨਹੀਂ ਪੈ ਰਿਹਾ? ਕਿ ਮਹਾਰਾਜ ਨੇ ਜੋ ਕੁਝ ਸਾਨੂੰ ਸਮਝਾਇਆ, ਉਸ ਤੇ ਅਸੀਂ ਪਹਿਰਾ ਨਹੀਂ ਦੇ ਰਹੇ। ਤੇ ਇਸ ਕਰਕੇ ਗੁਰੂ ਪਿਆਰਿਓ, ਜੇ ਅੱਜ ਆਪਾਂ ਇੱਕ ਸਟੇਜ ਤੇ ਜੁਗੋ ਜੁਗ ਅਟੱਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਸਲੀ ਪਿਆਰ, ਸਤਿਕਾਰ, ਮਾਣ ਹਾਸਲ ਕਰਨਾ ਹੈ, ਤਾਂ ਗੁਰੂ ਪਿਆਰਿਓ, ਫਿਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਬਚਨ ਹਨ, ਹਰਿ ਕੋ ਦਾਤਾ ਸੇਵੀਏ, ਹਰਿ ਇੱਕ ਧਿਆਈਏ, ਹਰਿ ਕੋ ਦਾਤਾ ਮੰਗੀਏ, ਮਨ ਚਿੰਦਿਆ ਪਾਈਏ, ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਤਾਂ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀਓ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਏ। ਗੁਰੂ ਪਿਆਰਿਓ, ਮੰਗਣਾ ਤਾਂ ਇਹ ਮੰਗਣ ਵਾਸਤੇ ਇੱਕੋ ਹੀ ਦਰ ਹੈ। ਤੇ ਗੁਰੂ ਪਿਆਰਿਓ, ਸਭ ਕੁਝ ਇੱਥੋਂ ਪ੍ਰਾਪਤ ਹੁੰਦਾ ਏ। ਇਹ ਹੁਣ ਤੁਹਾਨੂੰ ਇੱਕ ਇੱਕ ਪੁਆਇੰਟ, ਇੱਕ ਇੱਕ ਵਿਚਾਰ ਕਰਕੇ ਵਰਣਨ ਕਰੀਏ ਤੇ ਮੈਂ ਕਹਿੰਦਾ ਕੋਈ 2-4 ਘੰਟੇ ਹੋਣ ਨਾ ਸਮਾਂ, ਤੇ ਫਿਰ ਪਤਾ ਲੱਗਦਾ ਹੈ ਵੀ ਠੀਕ ਹੈ। ਸੋ ਮਹਾਰਾਜ ਬਖਸ਼ਿਸ਼ ਕਰਨ, ਸਮੇਂ ਵਿੱਚ ਹੀ ਆਪਾਂ ਸਮਾਪਤੀ ਕਰੀਏ। ਫਿਰ ਕਦੇ ਸਮਾਂ ਬਣਿਆ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਾਂ ਫਿਰ ਸਾਰਾ ਗੁਰਬਾਣੀ ਦਾ ਇਤਿਹਾਸ ਦਾ ਵਿਚਾਰ ਕਰਕੇ ਆਪ ਸੰਗਤਾਂ ਤੋਂ ਪਿਆਰ ਹਾਸਲ ਕਰਨ ਦੀ, ਗੁਰੂ ਸਾਹਿਬ ਦਾ ਪਿਆਰ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਗੱਜ ਵੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਾਂ ਗੁਰੂ ਅਰਜਨ ਦੇਵ ਜੀ ਸੇਵਾ ਸੁਸਾਇਟੀ ਜਥਾ ਸਪਰਿੰਗਫੀਲਡ ਫਰੀਦਾਬਾਦ ਤੋਂ, ਉਹ ਆਪ ਜੀ ਨੂੰ 15 ਮਿੰਟ ਵਾਸਤੇ ਹਰਜਸ ਕੀਰਤਨ ਦੁਆਰਾ ਕੀਰਤਨ ਦਾ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਜਿੰਨੀਆਂ ਵੀ ਸੰਗਤਾਂ ਬਾਹਰ ਘੁੰਮ ਰਹੀਆਂ ਹਨ, ਕਿਰਪਾ ਕਰਕੇ ਪੰਡਾਲ ਦੇ ਵਿੱਚ ਸਜਣ ਦਾ ਕਿਰਪਾਲਤਾ ਕਰਨ, ਤਾਂ ਕਿ ਕੀਰਤਨ ਦੀ ਸ਼ੋਭਾ ਹੋਰ ਵੱਧ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮਿਲੇ ਹਰ ਸੋਇ। ਹਮ ਮੂਰਖ ਮੁਗਧ ਸ਼ਰਨਾਗਤੀ, ਕਰ ਕਿਰਪਾ ਮਿਲੇ ਹਰ ਸੋਇ।